ਭਾਈ ਸਾਹਿਬ, ਇੱਦਾਂ ਕਰੋ। ਮੈਂ ਇੱਥੇ ਠੀਕ ਹਾਂ ਜੀ। ਹੋਮ ਮਿਨਿਸਟਰ ਤੇ ਫਿਰ ਵਾਈਫ ਹੀ ਹੁੰਦੀ ਹੈ ਨਾ ਫਿਰ। ਠੀਕ ਹੈ ਜੀ। ਟੀਮ ਦਾ ਮੈਂਬਰ ਰਹਿ ਨਾ ਜਾਵੇ। ਆ ਬੁਲਾਓ ਭਰਾ ਨੂੰ, ਸਾਡੇ ਨੂੰ ਬੁਲਾਓ।
ਹਾਂਜੀ ਸਰ।
ਹਾਂਜੀ ਸਰ।
ਅੱਜ ਪੰਜਵਾਂ ਵਿਸ਼ਾਲ ਕੈਂਪ ਅਵੀ ਰਾਜਪੂਤ ਲਗਾਇਆ ਜਾ ਰਿਹਾ ਹੈ।
ਅਹ ਸਭ ਤੋਂ ਪਹਿਲਾਂ ਤਾਂ ਜਿੰਨੀ ਟੀਮ ਆ ਔਰ ਖਾਸ ਕਰਕੇ ਅਭੀ ਭਾਜੀ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਮੈਨੂੰ ਪਹਿਲੀ ਵਾਰੀ ਇਹ ਮੌਕਾ ਮਿਲਿਆ ਬਲੱਡ ਕੈਂਪ ਵਿੱਚ ਹਿੱਸਾ ਲੈਣ ਦਾ, ਪਹਿਲੀ ਵਾਰੀ ਮੈਂ ਲਿਆ ਹੈ ਔਰ ਬਹੁਤ ਅੱਛੀ ਗੱਲ ਆ। ਇਹ ਜਿਹੜਾ ਇਹ ਕੰਮ ਜਿਹੜੇ ਆ ਪਰਮੇਸ਼ਰ ਨੂੰ ਜਿਹੜੇ ਆ ਪਸੰਦ ਆ ਔਰ ਇਹ ਉਪਰਾਲਾ ਕਰਨਾ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੁੰਦੀ ਹੈ ਇੰਨਾ ਅਰੇਂਜਮੈਂਟ ਕਰਨਾ। ਔਰ ਸਭ ਤੋਂ ਪਹਿਲਾਂ ਮੈਂ ਇਹ thanks ਕਰਦਾ ਇਸ ਭਰਾ ਦਾ ਔਰ ਇਹ ਭਰਾ, ਇਹਨਾਂ ਭਰਾਵਾਂ ਦੀ, ਇਹਨਾਂ ਦੀ ਜਿਹੜੀ ਟੀਮ ਦੀ ਮੁਹੱਬਤ ਮੈਨੂੰ ਇੱਥੇ ਲੈ ਕੇ ਆਈ ਆ। ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੁੰਦਾ, ਲੇਕਿਨ ਪਰਮੇਸ਼ਵਰ ਦੀ ਬਾਣੀ ਦੇ ਅੰਦਰ ਲਿਖਿਆ, ਤੂੰ ਭਲੇ ਦੇ ਕੰਮ ਕਰਨ ਤੋਂ ਪਿੱਛੇ ਕਦੀ ਨਾ ਹਟ, ਹਨਾ। ਸੋ ਇਹ ਪ੍ਰਭੂ ਦਾ thanks ਆ, ਗੋਡ ਦਾ thanks ਆ ਤੇ ਖਾਸ ਕਰਕੇ ਇਹ ਯੰਗ ਬੱਚੇ ਆ ਜਿਹੜੇ ਆਪਣਾ ਬਲੱਡ ਅੱਜ ਦੇ ਰਹੇ ਆ। ਕਿਸੇ ਦੀ ਜਾਨ ਨੂੰ ਬਚਾਉਣਾ ਬਹੁਤ ਵੱਡੀ ਗੱਲ ਆ, ਹਨਾ, ਕਿਉਂਕਿ ਇਹ ਭਲੇ ਦੇ ਕੰਮ ਆ। ਪਰਮੇਸ਼ਵਰ ਨੂੰ ਵੀ, ਗੋਡ ਨੂੰ ਵੀ ਇਹ ਕੰਮ ਜਿਹੜੇ ਪਸੰਦ ਆ, ਕਿਉਂਕਿ ਬਾਣੀ ਦੇ ਵਿੱਚ ਲਿਖਿਆ ਆ, ਹਨਾ, ਤੂੰ ਦਇਆ ਕਰ ਤਾਂ ਤੇਰੇ ਉੱਤੇ ਦਇਆ ਹੋਏਗੀ। ਸੋ ਸਭ ਤੋਂ ਵੱਡੀ ਗੱਲ ਹੈ ਅਹ ਅਭੀ ਭਾਜੀ ਔਰ ਉਹਨਾਂ ਦੀ ਟੀਮ ਹੈ, ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਹ ਉਪਰਾਲਾ ਕੀਤਾ ਆ ਔਰ ਮੈਨੂੰ ਵੀ ਮੌਕਾ ਮਿਲਿਆ। ਔਰ ਸਭ ਤੋਂ ਵੱਡੀ ਗੱਲ ਇਨਸਾਨੀਅਤ ਦੀ ਹੈ, ਅਸੀਂ ਇਨਸਾਨੀਅਤ ਨੂੰ ਪਿਆਰ ਕਰੀਏ। ਔਰ ਜੇ ਜਿਹੜਾ ਇਹ ਸਾਰਾ ਪ੍ਰੋਗਰਾਮ ਕੀਤਾ ਆ, ਅੱਜ ਦੇਖੋ ਸਾਰੇ ਧਰਮਾਂ ਦੇ ਲੋਕ ਇੱਥੇ ਹਨ, ਹਨਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਨਾ।
ਆਪਾਂ ਜਾਤਾਂ ਪਾਤਾਂ ਨੂੰ ਪਿੱਛੇ ਰੱਖ ਕੇ ਇਹ ਜਿਹੜੇ ਭਲੇ ਦੇ ਕੰਮ ਆ, ਭਲਾਈ ਦੇ ਕੰਮ ਆਪਾਂ ਨੂੰ ਕਰਨ ਦੀ ਲੋੜ ਆ। ਸਾਡੇ ਅੱਜ ਯੰਗ ਬੱਚੇ ਜਿਹੜੇ ਆ, ਉਹ ਦੇਖੋ ਬਲੱਡ ਨੂੰ ਦੇ ਰਹੇ- ਦੇ ਰਹੇ ਆ ਔਰ ਕਿੰਨੀ ਵੱਡੀ ਇਹ ਇਹ ਇਹਨਾਂ ਦੀ ਹਿੰਮਤ ਆ। ਨਹੀਂ ਤਾਂ ਲੋਕੀ ਬਲੱਡ ਦੇਣ ਤੋਂ ਬੜਾ ਨਾ ਡਰਦੇ ਆ ਨਾ, ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ। ਇਹਨਾਂ ਦੇ ਬਲੱਡ ਦੇ ਨਾਲ ਪਤਾ ਨਹੀਂ ਕਿਹਦੀ ਜਾਨ ਬਚ ਜਾਣੀ ਆ, ਹਨਾ, ਕਿਸੇ ਦੀ ਵੀ ਜਾਨ ਬਚ ਸਕਦੀ ਹੈ। ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਨੂੰ ਦੱਸ ਰਿਹਾ ਵੀ ਆਪਣੀ ਮੈਂ ਲਾਈਫ ਵਿੱਚ ਮੈਂ ਚਾਰ ਬੰਦੇ ਜਿਹੜੇ ਹਨਾ ਬਿਲਕੁਲ ਮੌਤ ਦੇ ਨਜ਼ਦੀਕ, ਮੈਂ ਉਹਨਾਂ ਨੂੰ ਬਚਾ ਲਿਆ ਤੇ ਮੇਰੇ ਮੇਰੇ ਲਈ ਬਹੁਤ ਵੱਡੀ ਇਹ ਗੱਲ ਆ, ਹਨਾ। ਇਹ ਗੱਲ ਰੱਬ ਨੂੰ ਜਿਹੜੀ ਆ ਪਸੰਦ ਆ। ਸੋ ਇਹਨਾਂ ਦੀ ਮੁਹੱਬਤ, ਇਹਨਾਂ ਦਾ ਪਿਆਰ ਦੇ ਅਹ, ਵਜ੍ਹਾ ਨਾਲ ਹੀ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ ਔਰ ਸਪੈਸ਼ਲ ਲੜਕੀਆਂ ਬੇਟੀਆਂ ਉਹ ਆਪਣੀ ਡਿਊਟੀ ਨੂੰ ਨਿਭਾ ਰਹੀਆਂ ਆ, ਹਨਾ, ਉਹ ਵੀ ਦੇਖੋ ਕਿੰਨਾ ਸਹਿਯੋਗ ਦੇ ਰਹੇ ਆ, ਠੀਕ ਹੈ। ਸੋ ਪਰਮੇਸ਼ਵਰ ਉਹਨਾਂ ਨੂੰ ਬੜਾ ਬਲੈਸ ਕਰੇ ਔਰ ਇਦਾਂ ਦੇ ਭਲੇ ਦੇ ਕੰਮ ਜਿਹੜੇ ਆਪਾਂ ਰਲ ਮਿਲ ਕੇ, ਸਾਰੀਆਂ ਕੌਮਾਂ ਰਲ ਮਿਲ ਕੇ ਆਪਾਂ ਕਰਦੇ ਰਹੀਏ ਔਰ ਅਹ, ਮਨੁੱਖਤਾ ਦੀ ਜਿਹੜੀ ਹੈ ਸੇਵਾ ਕਰਨਾ ਸਾਡਾ ਜਿਹੜਾ ਫਰਜ਼ ਆ। ਔਰ ਬੜੀ ਹਿੰਮਤ ਕੀਤੀ ਆ ਅਵੀ ਸਾਹਿਬ ਨੇ ਔਰ ਮੇਰਾ ਬਹੁਤ ਪਿਆਰ ਆ, ਮੇਰਾ ਭਰਾ ਆ ਔਰ ਇਹਨਾਂ ਨੇ ਅੱਜ ਹੁਕਮ ਕੀਤਾ ਵੀ ਤੁਸੀਂ ਇੱਥੇ ਜ਼ਰੂਰ ਆਉਣਾ ਆ। ਮੈਂ ਆਪਣਾ ਸਾਰਾ ਕੰਮ ਅੱਜ ਛੱਡ ਕੇ ਇਸ ਟੀਮ ਦੇ ਨਾਲ ਆਣ ਕੇ ਖੜਾ ਆ, ਇਸ ਪ੍ਰੋਗਰਾਮ ਦੇ ਅੰਦਰ ਮੈਂ ਸ਼ਾਮਲ ਹੋਇਆ। ਸੋ ਪ੍ਰਭੂ ਇਹਨਾਂ ਨੂੰ ਬੜਾ ਬਲੈਸ ਕਰੇ ਔਰ ਜਿਹੜੀ ਇਹਨਾਂ ਦੀ ਸੋਚ ਆ, ਹਨਾ, ਉਹਨੂੰ ਮੇਰਾ ਸਲੂਟ ਆ, ਸਲਾਮ ਆ, ਹਨਾ, ਕਿ ਕਿਉਂਕਿ ਅੱਛੇ ਅਹ, ਜਿਹੜੇ ਯੰਗ ਬੱਚੇ ਆ ਉਹਨਾਂ ਨੂੰ ਵਧੀਆ ਕੰਮਾਂ ਵੱਲ ਨੂੰ ਲੈ ਕੇ ਜਾ ਰਹੇ ਆ। ਹੁਣ ਦੇਖੋ ਅੱਜ ਨਸ਼ਿਆਂ ਦਾ ਦੌਰ ਆ, ਅੱਜ ਸਾਡਾ ਜੇ ਬਲੱਡ ਖਰਾ ਆ, ਵਧੀਆ ਆ, ਤਾਂ ਉਹ ਕਿਤੇ ਨਾ ਕਿਤੇ ਕੰਮ ਆ ਸਕਦਾ ਹੈ। ਸੋ ਅੱਜ ਜਿਹੜੇ ਯੰਗ ਬੱਚੇ ਆ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਇਹ ਭਲੇ ਦੇ ਕੰਮ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਔਰ ਮੇਰੀ ਇਹ ਦੁਆ ਹੈ ਜੀਸਸ ਕ੍ਰਾਈਸਟ ਅੱਗੇ ਕਿ ਪਰਮੇਸ਼ਵਰ ਇਹਨਾਂ ਬੱਚਿਆਂ ਦੇ ਉੱਤੇ, ਯੰਗ ਬੱਚੇ ਆ ਜਿਹੜੇ ਆਪਣੇ ਬਲੱਡ ਨੂੰ ਦੇ ਰਹੇ ਆ, ਇਹਨਾਂ ਦੇ ਉੱਤੇ, ਇਹਨਾਂ ਦੇ ਪਰਿਵਾਰਾਂ ਦੇ ਉੱਤੇ ਵੱਡੀ ਕਿਰਪਾ ਕਰੇ। Thank you so much.
ਹਾਂਜੀ ਸਰ।
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਮੈਂ ਅੱਜ ਖਾਸ ਤੌਰ ਤੇ, ਅੱਜ ਨਹੀਂ, ਮੈਂ ਜਿੰਨੀ ਵਾਰੀ ਇੱਥੇ ਕੈਂਪ ਲੱਗਾ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਲਗਾਤਾਰ ਦੇਖੋ ਪੰਜਵੀਂ ਵਾਰ ਕਪੂਰਥਲੇ ਹਲਕੇ ਦੇ ਵਿੱਚ ਵੀ ਜਿਹੜਾ ਜਿਹੜਾ ਖੂਨ ਦਾ ਜਿਹੜਾ ਵਾ ਕੈਂਪ ਲੱਗਣ ਜਾ ਰਿਹਾ, ਲੱਗਦਾ ਪਿਆ ਵਾ ਔਰ ਗਾਂਹ ਵੀ ਲੱਗੂਗਾ। ਮੈਂ ਜਦੋਂ ਵੀ ਆਉਣਾ, ਮੈਂ ਸਿਰਫ ਇਹੀ ਲੋਕਾਂ ਨੂੰ ਸੰਦੇਸ਼ ਦਿੰਦਾ ਕਿ ਦੇਖੋ ਜਿਹੜਾ ਦੌਰ ਚੱਲਦਾ, ਜਿੱਦਾਂ ਭਾਈ ਸਾਹਿਬ ਨੇ ਕਿਹਾ ਨਸ਼ਿਆਂ ਦਾ ਦੌਰ ਚੱਲਦਾ ਪਿਆ, ਜੇ ਇਦਾਂ ਆਪਾਂ ਸਾਰੇ ਉਪਰਾਲਾ ਕਰੀਏ, ਸਾਰੇ ਜਿੰਨੇ ਸੰਸਥਾ ਦੇ ਲੋਕ ਆ, ਕਿਉਂਕਿ ਜਿਹੜੀਆਂ ਸਰਕਾਰਾਂ ਉਹ ਤੇ ਡੁੱਬੀਆਂ ਪਈਆਂ ਵਾ, ਉਹਨਾਂ ਦੀਆਂ ਅੱਖਾਂ ਬੰਦ ਹੋਈਆਂ ਪਈਆਂ ਵਾ ਵੀ ਕਪੂਰਥਲੇ ਦੇ ਵਿੱਚ, ਪੰਜਾਬ ਦੇ ਵਿੱਚ ਕੀ ਹੋ ਰਿਹਾ। ਆਪਾਂ ਸਾਰੇ ਮੀਡੀਆ ਦੇਖਦੇ ਆ, ਖਬਰਾਂ ਦੇਖਦੇ ਆ, ਰੋਜ਼ ਹੀ ਲੋਕਾਂ ਦੀਆਂ ਮੌਤਾਂ ਹੁੰਦੀਆਂ ਛੋਟੇ ਛੋਟੇ ਬੱਚਿਆਂ ਦੀਆਂ। ਪਰ ਦੇਖੋ ਵੀ ਇਹ ਜਿਹੜਾ ਕੈਂਪ ਲੱਗਦਾ ਪਿਆ, ਜਿੱਥੇ ਜਿੰਨੇ ਵੀ ਨੌਜਵਾਨਾਂ ਨੇ ਖੂਨ ਦਿੱਤਾ, ਵੀ ਇਹ ਬਲੱਡ ਜਿਹੜਾ ਵਾ ਵੀ ਕਿੰਨੇ ਲੋਕਾਂ ਵਿੱਚ ਜਾ ਕੇ ਵੀ ਹੋ ਸਕਦਾ ਜਿਹੜੇ ਨੌਜਵਾਨ ਨਸ਼ਾ ਕਰਦੇ ਆ ਵੀ ਉਹਨਾਂ ਨੂੰ ਵੀ ਇਹ ਬਲੱਡ ਜਾ ਕੇ ਉਹਨਾਂ ਜ਼ਿੰਦਗੀ ਜਿਹੜੀ ਆ ਮੈਂ ਸਮਝਦਾ ਸੁਧਾਰੀ ਜਾਂਦੀ ਆ। ਪਰ ਦੇਖੋ ਵੀ ਪੰਜਵੀਂ ਵਾਰੀ ਅਭੀ ਦੇ ਅਭੀ ਦੀ ਟੀਮ ਨੇ ਜਿਹੜਾ ਕੈਂਪ ਲਾ ਕੇ ਇਹ ਸਰਕਾਰਾਂ ਨੂੰ ਦੱਸਤਾ ਵਾ, ਮੌਜੂਦਾ ਐਮਐਲਏ ਨੂੰ ਦੱਸਤਾ, ਆਪ ਵਾਲਿਆਂ ਨੂੰ ਦੱਸਤਾ ਜਿੰਨਾ ਡਿਊਟੀ ਬਣਦੀ ਆ, ਕਿਉਂਕਿ ਨਾ ਹਸਪੀਟਲਾਂ 'ਚ ਜਾਣ ਨਾ ਸੜਕਾਂ ਦਾ ਨੁਮਾਇੰਦਾ ਲੈਣ। ਪਰ ਅਭੀ ਵੀ ਵੀ ਮੈਂ ਸਮਝਦਾ ਇਕੱਲਾ ਕੈਂਪ ਨਹੀਂ ਲਾਉਂਦੇ, ਉਹ ਗਲੀਆਂ ਗਲੀਆਂ 'ਚ ਜਾ ਕੇ ਹਲਕੇ ਦੇ ਵਿੱਚ ਜੇ ਕਿਤੇ ਕੋਈ ਸੀਵਰੇਜ ਬੰਦ ਆ ਜਾਂ ਕਿਤੇ ਸੜਕ ਟੁੱਟੀ ਆ, ਉਹ ਤੇ ਲਾਈਵ ਹੋ ਕੇ ਵੀ ਮੈਂ ਸਮਝਦਾ ਜਿਹੜੇ ਸਰਕਾਰ ਦੇ ਨੁਮਾਇੰਦੇ ਜਾਂ ਨਗਰ ਨਿਗਮ ਦੇ ਨੁਮਾਇੰਦੇ ਸੁੱਤੇ ਹੁੰਦੇ ਆ, ਉਹਨਾਂ ਨੂੰ ਉਦੋਂ ਯਾਦ ਆਉਂਦੀ ਆ ਕਿ ਉਹ ਸੜਕ ਦੇ ਵਿੱਚ ਗੱਡਾ ਪਿਆ ਹੋਇਆ, ਉਹਨਾਂ ਨੂੰ ਯਾਦ ਨਹੀਂ ਆਉਂਦੀ। ਵੀ ਮੈਂ ਸਮਝਦਾ ਅਭੀ ਰਾਜਪੂਤ ਨੂੰ ਉਹ ਯਾਦ ਕਰਾਇਆ ਜਾਂਦਾ ਕਿ ਦੇਖੋ ਹਲਕਾ ਕਪੂਰਥਲੇ ਦੇ ਵਿੱਚ ਜੋ ਹਾਲਾਤ ਬਣੇ ਪਏ ਆ, ਜੇ ਅੱਜ ਕੈਂਪ ਨਾ ਲੱਗਣ ਜਾਂ ਸਾਥੀ ਸਿੱਧਾ ਲਾਈਵ ਨਾ ਹੋਵੇ ਤੇ ਕਪੂਰਥਲੇ ਦੇ ਹਾਲਾਤ ਜਿਹੜੇ ਉਹ ਬੱਤਰ ਤੋਂ ਬੱਤਰ ਜਿਹੜੇ ਮੈਂ ਸਮਝਦਾ ਹੁੰਦੇ ਆ, ਕਿਉਂਕਿ ਅਭੀ ਉਹਨਾਂ ਦੀ ਟੀਮ ਹਸਪੀਟਲਾਂ ਦੇ ਵਿੱਚ ਮੈਂ ਸਮਝਦਾ ਜਾ ਜਾ ਕੇ ਡਾਕਟਰਾਂ ਨੂੰ ਜਾਗਰੂਕ ਕਰਦੇ ਆ, ਸੜਕਾਂ 'ਚ ਲਾਈਵ ਹੋ ਕੇ ਨਗਰ ਨਿਗਮ ਨੂੰ ਯਾਦ ਕਰਾਉਂਦੇ ਆ ਵੀ ਜੇ ਸਾਥੀ ਜਿੰਨਾ ਕਪੂਰਥਲਾ ਹੈਗਾ ਵੀ ਇਹ ਸਾਥੀ ਦਾ ਮੈਂ ਸਮਝਦਾ ਵੀ ਆਪਾਂ ਸਾਥ ਦਈਏ, ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਾਲਾਤ ਜਿਹੜੇ ਆ ਉਹ ਬੱਤਰ ਤੋਂ ਛੱਡ ਕੇ ਵਧੀਆ ਹੋ ਸਕਦੇ ਆ ਜੇ ਆਪਾਂ ਅਭੀ ਰਾਜਪੂਤ ਦਾ ਆਪਾਂ ਸਾਥ ਦਈਏ। ਮੈਂ ਤੇ ਇੰਨਾ ਹੀ ਕਹਿਣਾ ਵਾ ਵੀ ਅਭੀ ਰਾਜਪੂਤ ਔਰ ਇਹਨਾਂ ਦੀ ਸਮੁੱਚੀ ਟੀਮ ਚੜ੍ਹਦੀ ਕਲਾ 'ਚ ਰਵੇ, ਵੀ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਵੀ ਜਿਹੜਾ ਏਦਾਂ ਹੀ ਕੈਂਪ ਲੱਗਦੇ ਰਹਿਣ, ਸੜਕਾਂ ਦੇ ਹਾਲਾਤ ਜਿਹੜੇ ਸਹੀ ਹੁੰਦੇ ਰਹਿਣ, ਹਸਪੀਟਲਾਂ ਦੇ ਵਿੱਚ ਵੀ ਸਹੀ ਲੋਕਾਂ ਨੂੰ ਇਲਾਜ ਮਿਲੇ, ਕਿਉਂਕਿ ਇਸ ਵੇਲੇ ਲੋਕਾਂ ਨੂੰ ਅਭੀ ਰਾਜਪੂਤ ਤੇ ਬੜੀਆਂ ਉਮੀਦਾਂ ਹੈਗੀਆਂ। ਤੇ ਇਸ ਕਰਕੇ ਮੈਂ ਸਾਥੀ ਨੂੰ ਬੇਨਤੀ ਕਰਦਾ ਵੀ ਆਪਾਂ ਮਨੋਂ ਤਨੋਂ ਮੈਂ ਸਮਝਦਾ ਤੁਸੀਂ ਜਿਹੜੀ ਸੇਵਾ ਕਰਦੇ ਆ ਉਹ ਮਾਲਕ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਵਧੀਆ ਮੈਂ ਸਮਝਦਾ ਵੀ ਤੁਹਾਨੂੰ ਆਸ਼ੀਰਵਾਦ ਦੇਊਗੀ। ਅਸੀਂ ਵੀ ਆਪਣੀ ਸਮੁੱਚੀ ਕਪੂਰਥਲੇ ਵੱਲੋਂ ਵੀ ਤੁਹਾਨੂੰ ਵਧਾਈ ਵੀ ਦਿੰਦੇ ਆ ਔਰ ਅਸੀਂ ਤੁਹਾਡੇ ਨਾਲ ਖੜੇ ਵੀ ਆ। ਮੈਂ ਜਦੋਂ ਵੀ ਆਉਂਦਾ ਵੀ ਮੈਂ ਹੀ ਕਹਿ ਕੇ ਜਾਂਦਾ ਵੀ ਤੁਹਾਨੂੰ ਜਿੱਥੇ ਵੀ ਸਾਡੀ ਲੋੜ ਪਵੇ ਅਸੀਂ ਤੁਹਾਡੇ ਨਾਲ ਖੜੇ ਆ, ਚਾਹੇ ਦੁੱਖ ਹੋਵੇ ਸੁੱਖ ਹੋਵੇ, ਪਾਰਟੀਆਂ ਨੂੰ ਛੱਡ ਕੇ ਅਸੀਂ ਤੁਹਾਡੇ ਨਾਲ ਖੜੇ ਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹਾਲਾਤ ਸਹੀ ਕਰੋਗੇ ਤੇ ਮੈਂ ਸਮਝਦਾ ਵੀ ਕਪੂਰਥਲਾ ਜਿਹੜਾ ਤੁਹਾਡੇ ਨਾਲ ਪ੍ਰੋਪਰ ਖੜਾ, ਕਿਉਂਕਿ ਮੈਂ ਜਦੋਂ ਜਦੋਂ ਕਿਸੇ ਨੂੰ ਮਿਲਦਾ, ਜਦੋਂ ਦਿਹਾੜੀ 'ਚ ਮੈਂ ਲੋਕਾਂ ਨੂੰ ਮਿਲਦਾ, ਤੇ ਜਿੱਥੇ ਤੁਹਾਡੀ ਗੱਲ ਚੱਲਦੀ ਹੈ, ਇਹਦਾ ਮਤਲਬ ਕਿ ਲੋਕ ਤੁਹਾਡੇ ਨਾਲ ਖੜੇ ਹੈਗੇ ਆ, ਕਿਉਂਕਿ ਤੁਸੀਂ ਬਗੈਰ ਪੈਸੇ ਤੋਂ, ਬਗੈਰ ਕਿਸੇ ਲਾਲਚ ਤੋਂ ਜਿਹੜੀ ਲੋਕਾਂ ਦੀ ਸੇਵਾ ਕਰਦੇ ਆ, ਉਹ ਲੋਕਾਂ ਦੇ ਧਿਆਨ 'ਚ ਹੈਗੀ ਸੇਵਾ। ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਤੁਹਾਨੂੰ ਲੋਕਾਂ ਦਾ ਆਸ਼ੀਰਵਾਦ ਮਿਲੂਗਾ। ਇਹੀ ਮੈਂ ਮੀਡੀਆ ਦੇ ਮੀਡ ਖਾਸ ਕਰਕੇ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਤੁਹਾਨੂੰ ਮੀਡੀਆ ਜਿਹੜਾ ਕਿ ਤੁਹਾਨੂੰ ਬਹੁਤ ਸਹਿਯੋਗ ਦਿੰਦਾ, ਉਹ ਸੜਕਾਂ ਦਾ ਰੋਲ ਹੋਵੇ, ਉਹ ਹਸਪੀਟਲ ਦਾ ਰੋਲ ਹੋਵੇ, ਮੀਡੀਆ ਤੁਹਾਡੇ ਨਾਲ ਖੜਾ ਹੁੰਦਾ। ਮੈਂ ਤੁਹਾਡੇ ਵੱਲੋਂ ਤੇ ਆਪਣੇ ਵੱਲੋਂ ਮੀਡੀਆ ਦਾ ਵੀ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਅੱਜ ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਵਾ ਹਲਕੇ ਕਪੂਰਥਲੇ ਦਾਨਵੀਰ ਸਾਥੀਆਂ ਦੇ ਸਾਥ ਦੇ ਨਾਲ ਤੇ ਮੇਰੀ ਟੀਮ ਜੋ ਹਮੇਸ਼ਾ ਜਿਹੜੀ ਆ ਮੇਰੇ ਨਾਲ ਖੜੀ ਰਹਿੰਦੀ, ਉਹਨਾਂ ਦੇ ਸਾਥ ਦੇ ਨਾਲ ਸਿਟੀ ਹਾਲ ਦੇ ਬਾਹਰ ਲਗਾਇਆ ਗਿਆ ਵਾ, ਜੋ ਕਿ ਸ਼ਾਮ ਦੇ ਪੰਜ ਵਜੇ ਤੱਕ ਚੱਲੇਗਾ। ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਸਮਾਜਿਕ ਭਲਾਈ ਦੇ ਕੰਮ ਜਿਹੜੇ ਆ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਹਲਕੇ ਕਪੂਰਥਲੇ ਲੋਕਾਂ ਦੇ ਸਾਥ ਨਾਲ ਕੀਤੇ ਜਾਂਦੇ ਆ। ਮੈਂ ਲੋਕਾਂ ਨੂੰ ਇੱਕ ਅਪੀਲ ਕਰੂੰਗਾ ਕਿ ਆਪਾਂ ਜਦੋਂ ਆਪਣੇ ਪਰਿਵਾਰ ਤੇ ਕੋਈ ਭੀੜ ਪੈਂਦੀ ਆ, ਆਪਾਂ ਨੂੰ ਇਹ ਲੱਗਦਾ ਵਾ ਕਿ ਸਾਨੂੰ ਖੂਨ ਮਿਲ ਜੇ, ਸਮੇਂ ਦੇ ਉੱਤੇ ਜਲਦੀ ਤੋਂ ਜਲਦੀ ਮਿਲ ਜੇ, ਪਰ ਕਦੀ ਆਪਾਂ ਇਹ ਚੀਜ਼ ਸੋਚੀ ਆ ਕਿ ਆਪਾਂ ਤੇ ਖੂਨਦਾਨ ਕਰਨ ਵੇਲੇ ਡਰਦੇ ਆ ਕਿ ਹਾਂ ਵੀ ਆਪਾਂ ਦੇਵਾਂਗੇ ਕਮਜ਼ੋਰੀ ਆ ਜਾਊਗੀ। ਡਾਕਟਰ ਤੱਕ ਵੀ ਕਹਿੰਦੇ ਆ ਕਿ ਖੂਨ ਦੇਣ ਨਾਲ ਕਦੀ ਘਟਦਾ ਨਹੀਂ, ਖੂਨ ਵੱਧਦਾ ਹੀ ਆ। ਪਰ ਜਦੋਂ ਆਪਾਂ ਨੂੰ ਲੋੜ ਪੈਂਦੀ ਆ, ਆਪਾਂ ਯਕਦਮ ਮੰਗਦੇ ਆ। ਪਰ ਜੇ ਮੰਨ ਲਓ ਜਿੱਥੇ ਵੀ ਸਟੋਰ ਹੁੰਦੇ ਆ ਬਲੱਡ, ਉੱਥੇ ਜੇ ਖੂਨ ਅਵੇਲੇਬਲ ਨਹੀਂ ਹੋਊਗਾ ਤੇ ਖੂਨ ਮਿਲੂਗਾ ਕਿੱਦਾਂ? ਤੇ ਆਪਾਂ ਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਆਪਣਾ ਵਡਮੁੱਲਾ ਖੂਨ ਜਿਹੜਾ ਕਿਸੇ ਨੂੰ ਦਾਨ ਕਰਕੇ ਕਿਸੇ ਜ਼ਰੂਰਤਮੰਦ ਦੇ ਕੰਮ ਆ ਜਾਈਏ, ਤਾਂ ਕਿ ਸਾਨੂੰ ਅਸੀਸਾਂ ਮਿਲਣ। ਮੇਰੀ ਤੇ ਕੋਸ਼ਿਸ਼ ਰਹਿੰਦੀ ਆ, ਮੈਂ ਹਮੇਸ਼ਾ ਜਿਹੜਾ ਆਪਣਾ ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਆ, ਉਹ ਤੋਂ ਵੀ ਪਹਿਲੇ ਖੁਦ ਜਿਹੜਾ ਵਾ ਬਲੱਡ ਡੋਨੇਟ ਕਰਕੇ ਲੋਕਾਂ 'ਚ ਐਗਜ਼ਾਮਪਲ ਸੈੱਟ ਕਰਦਾ ਵਾਂ, ਤਾਂ ਕਿ ਲੋਕੀ ਇਹ ਸਮਝਣ ਕਿ ਖੂਨ ਦੇਣਾ ਕਿੰਨਾ ਜ਼ਰੂਰੀ ਆ। ਮੈਂ ਚਾਹਾਂ ਤਾਂ ਮੈਂ ਵੀ ਨਾ ਖੂਨ ਦੇਵਾਂ, ਮੈਨੂੰ ਤੇ ਜਿਹੜੀ ਮਰਜ਼ੀ ਸੰਸਥਾ ਨੂੰ ਮੈਂ ਕਹਾਂ ਮੈਨੂੰ ਤੇ ਅਵੇਲੇਬਲ ਹੋ ਜੂ, ਮੇਰੀ ਟੀਮ ਨੂੰ ਅਵੇਲੇਬਲ ਹੋ ਜੂ, ਜਿਹਨੂੰ ਵੀ ਚਾਹਾਂ ਮਿਲ ਜੂਗਾ। ਪਰ ਆਪਾਂ ਨੂੰ ਇੱਕ ਐਗਜ਼ਾਮਪਲ ਤਾਂ ਸੈੱਟ ਕਰਨੀ ਪਵੇਗੀ ਨਾ। ਸੋ ਲੋਕਾਂ ਨੂੰ ਅਪੀਲ ਆ ਕਿ ਡਰ ਖਤਮ ਕਰਕੇ ਬਲੱਡ ਡੋਨੇਟ ਕਰਿਆ ਕਰੋ, ਤਾਂ ਕਿ ਕਿਸੇ ਜ਼ਰੂਰਤਮੰਦ ਦੇ ਪਰਿਵਾਰ ਦੀ ਜਾਨ ਬਚਾਉਣ ਲਈ ਆਪਣਾ ਖੂਨ ਕੰਮ ਆ ਸਕੇ।
ਅਭੀ ਜੀ, ਹੁਣ ਤੱਕ ਕਿੰਨਾ ਕੁ ਬਲੱਡ ਡੋਨੇਟ ਹੋਇਆ?
ਤਕਰੀਬਨ ਮੈਂ ਸਤਾਰਾਂ ਅਠਾਰਾਂ ਯੂਨਿਟ ਦੇ ਹੋ ਚੁੱਕੇ ਜੀ ਹੁਣ ਤੱਕ। ਬਾਕੀ ਪਰਮਾਤਮਾ ਦੀ ਕਿਰਪਾ ਰਹੀ, ਲੋਕਾਂ ਦਾ ਸਾਥ ਰਿਹਾ, ਸ਼ਾਮ ਤੱਕ ਵਧੀਆ ਰਿਸਪੌਂਸ ਹਰ ਵਾਰ ਦੀ ਤਰ੍ਹਾਂ ਜ਼ਰੂਰ ਮਿਲੇਗਾ ਜੀ।
ਇੱਕ ਸਾਲ ਦੇ ਵਿੱਚ ਕਿੰਨੇ ਕੁ ਕੈਂਪ ਲੱਗਦੇ?
ਦੇਖੋ ਜੀ, ਤਕਰੀਬਨ ਤਿੰਨ ਮਹੀਨੇ ਬਾਅਦ ਜਿਹੜਾ ਵਾ ਕੈਂਪ ਲਗਾਇਆ ਜਾਂਦਾ ਵਾ। ਅਗਲਾ ਕੈਂਪ ਸਤਾਰਾਂ ਜੂਨ ਨੂੰ ਮੇਰੇ ਜਨਮ ਦਿਨ ਤੇ ਲਗਾਇਆ ਜਾਣਾ, ਛੇਵਾਂ ਜਿਹੜਾ ਕੈਂਪ ਆ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਕਿ ਇਹ ਜਿਹੜੀ ਸਮਿਟਰੀ ਆ ਬਣੀ ਰਹੇ, ਲੋਕ ਜਿਹੜਾ ਵਾ, ਕਿਉਂਕਿ ਇਹ ਬਲੱਡ ਸਰਕੂਲੇਸ਼ਨ, ਬਲੱਡ ਬਣਦਾ ਰਹਿੰਦਾ ਵਾ। ਢਾਈ ਮਹੀਨੇ ਦਾ ਮਿਨੀਮਮ ਟਾਈਮ ਹੁੰਦਾ, ਉਸ ਤੋਂ ਬਾਅਦ ਦੇ ਸਕਦੇ ਬਲੱਡ। ਤੇ ਤਿੰਨ ਮਹੀਨੇ ਬਾਅਦ ਮੇਰਾ ਕੈਂਪ ਚੱਲਦਾ ਰਹਿੰਦਾ, ਉਹ ਲੋਕ ਸਾਥ ਦਿੰਦੇ ਆ। ਤੇ ਕਿਸੇ ਨੂੰ ਵੀ ਜੇ ਕਦੀ ਬਲੱਡ ਲੋੜ ਪੈਂਦੀ ਆ, ਮੈਂ ਵਿਸ਼ਵਾਸ ਦਿਵਾਉਂਦਾ, ਨਾ ਅੱਗੇ ਕਿਸੇ ਦੇ ਕੋਈ ਗਰੀਬ ਦੇ ਪੈਸੇ ਲੱਗਣ ਤੇ ਨਾ ਅੱਗੇ ਲੱਗਣ ਦੇਵਾਂਗੇ। ਮੇਰੀ ਤੇ ਕੋਸ਼ਿਸ਼ ਆ, ਬਾਕੀ ਲੋਕ ਰਾਖੇ ਆ, ਲੋਕਾਂ ਦੀ ਜਿਹੜੀ ਆ ਮਰਜ਼ੀ ਹੈ ਜੀ।